ਸਾਰਿਆਂ ਦਾ ਅੱਜ ਦੇ ਲਾਈਵ ਦੇ ਵਿੱਚ। ਤੇ ਠੰਡ ਦੋਸਤੋ ਕਾਫੀ ਵੱਧ ਚੁੱਕੀ ਆ, ਜਾਨਵਰਾਂ ਦਾ ਰੱਖਿਆ ਕਰੋ ਧਿਆਨ। ਤੇ ਜਿਹੜੇ ਵੀਰ ਨਵੇਂ ਜੁੜਦੇ ਹੁੰਦੇ ਲਾਈਵ ਦੇ ਵਿੱਚ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜੇ ਕੋਈ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈਗਾ ਬੱਕਰੀਆਂ ਨੂੰ ਲੈ ਕੇ, ਤਾਂ ਤੁਸੀਂ ਸਾਡੇ ਨਾਲ ਜ਼ਰੂਰ ਮੈਸੇਜ ਰਾਹੀਂ ਰਾਬਤਾ ਕਰਿਆ ਕਰੋ। ਤੇ ਅੱਜ ਦਾ ਆਪਾਂ ਗੱਲਬਾਤ ਦਾ ਵਿਸ਼ਾ ਰੱਖਿਆ ਗਾ, ਠੰਡ ਤੋਂ ਬੱਕਰੀਆਂ ਕਿਵੇਂ ਬਚਾਉਣੀਆਂ ਆਪਾਂ। ਤਾਂ ਉਹਦੇ ਲਈ ਦੋ ਤਿੰਨ ਕੁ ਸਾਵਧਾਨੀਆਂ ਹੁੰਦੀਆਂ ਬਸ, ਜੇ ਤੁਸੀਂ ਉਹ ਵਰਤ ਲਈਆਂ ਤਾਂ ਕਦੇ ਵੀ ਤੁਹਾਡੇ ਜਾਨਵਰਾਂ ਨੂੰ ਠੰਡ ਨਹੀਂ ਲੱਗਦੀ। ਤਾਂ ਉਹਦੇ ਵਿੱਚ ਮੇਨ ਚੀਜ਼ ਤਾਂ ਹੈਗੀ ਉਹ ਵੀ ਪਾਣੀ ਨਿੱਘਾ ਪਿਆਓ ਹਮੇਸ਼ਾ ਬੱਕਰੀਆਂ ਨੂੰ ਅਤੇ ਫਰੈਸ਼ ਪਾਣੀ ਪਿਆਓ ਤਾਜ਼ਾ, ਕਦੇ ਵੀ ਵਿੱਚ ਪਾਣੀ ਨਾ ਰੱਖੋ। ਹੁਣ ਚਲੋ ਗਰਮੀ 'ਚ ਤਾਂ ਆਪਣੇ ਪਾਣੀ ਪਿਆ ਰਹਿੰਦਾ, ਕੋਈ ਚੱਕਰ ਨਹੀਂ ਗਾ। ਅਤੇ ਠੰਡ ਦੇ ਵਿੱਚ ਜਦੋਂ ਵੀ ਪਾਣੀ ਪਿਆਉਣਾ ਤਾਂ ਹਮੇਸ਼ਾ ਨਿੱਘਾ ਪਾਣੀ ਪਿਆਉਣਾ ਗਾ ਬੱਕਰੀਆਂ ਨੂੰ। ਇਹ ਨਾ ਹੋਵੇ ਵੀ ਤੁਸੀਂ ਕੋਈ ਭਾਂਡਾ ਭਰ ਕੇ ਧਰਤਾ ਅਤੇ ਉਹਦੇ ਵਿੱਚੋਂ ਬੱਕਰੀਆਂ ਠੰਡਾ ਪਾਣੀ ਪੀ ਜਾਣ, ਫਿਰ ਕਈ ਵਾਰੀ ਨਾ ਨਜ਼ਲਾ ਵਗੈਰਾ ਲੱਗ ਜਾਂਦਾ ਇਹਨਾਂ ਨੂੰ ਠੰਡ ਦੇ ਵਿੱਚ। ਤਾਂ ਇੱਕ ਤਾਂ ਇਹ ਚੀਜ਼ ਆ ਮੇਨ। ਦੂਸਰੀ ਚੀਜ਼ ਇਹ ਹੈਗੀ ਆ, ਜਿਵੇਂ ਹੁਣ ਆਪਣੇ ਦੇਖ ਸਕਦੇ ਹੋ ਤੁਸੀਂ ਚਾਰ ਚੁਫੇਰੇ ਮੰਨ ਲਓ ਵੀ ਆਪਣਾ ਇਹ ਬੰਦ ਹੈਗਾ ਸਾਰਾ, ਅਤੇ ਜਦੋਂ ਆਪਾਂ ਸੁਬਾਹ ਬੱਕਰੀਆਂ ਬਾਹਰ ਕੱਢਣੀਆਂ ਤਾਂ ਆਪਾਂ, ਹਰਦੀਪ ਸਿੰਘ ਸਤਿ ਸ਼੍ਰੀ ਅਕਾਲ ਅੰਕਲ ਜੀ, ਸਤਿ ਸ਼੍ਰੀ ਅਕਾਲ ਬੇਟਾ। ਅਤੇ ਜਦੋਂ ਵੀ ਬੱਕਰੀਆਂ ਬਾਹਰ ਕੱਢਣੀਆਂ ਤਾਂ ਇਹ ਨਾ ਹੋਵੇ ਵੀ ਤੁਸੀਂ ਪੱਲੜ ਚੱਕਿਆ ਅਤੇ ਗੜਾਚ ਦੇਣੇ ਬੱਕਰੀਆਂ ਬਾਹਰ ਕੱਢ ਦਿਓ, ਇਹ ਕਦੇ ਨਹੀਂ ਕਰਨਾ, ਠੀਕ ਆ। ਦੋ ਚਾਰ ਮਿੰਟ ਜਾਂ ਦਸ ਮਿੰਟ ਪਹਿਲਾਂ, ਪੰਜ ਸੱਤ ਮਿੰਟ ਪਹਿਲਾਂ ਹਮੇਸ਼ਾ ਪੱਲੜ ਨੂੰ ਚੱਕ ਦਿਓ, ਠੀਕ ਆ। ਤਿੰਨ ਚਾਰ ਸਾਈਡਾਂ 'ਤੇ ਪੱਲੜ ਲੱਗਿਆ ਹੋਇਆ ਆਪਣੇ, ਸਿਰਫ ਇੱਕ ਸਾਈਡ ਦੀ ਕੰਧ ਆ, ਇਕੱਲੀ ਇਹ ਕੰਧ ਆ, ਬਾਕੀ ਚਾਰ ਚੁਫੇਰੇ ਪੱਲੜ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ ਜਿੱਥੇ ਮੈਂ ਬੈਠਾ ਇੱਧਰ ਵੀ ਬੈਕ ਸਾਈਡ ਸਾਰੇ ਪੱਲੜ ਲੱਗਿਆ ਹੋਇਆ ਇੱਥੇ। ਤਾਂ ਹਮੇਸ਼ਾ ਜਿਹੜੇ ਪਾਸੋਂ ਹਵਾ ਨਹੀਂ ਲੱਗਦੀ, ਯਾਨੀ ਕਿ ਹਵਾ ਦੀ ਡਾਇਰੈਕਸ਼ਨ ਜੇ ਸਾਹਮਣਿਓਂ ਜਿੱਧਰ ਮੋਬਾਇਲ ਆਪਣਾ ਜੇ ਇੱਧਰੋਂ ਆਏ ਨੂੰ ਆ, ਤਾਂ ਪਹਿਲਾਂ ਪਿਛਲਾ ਪੱਲੜ ਚੱਕੋ ਆਹ, ਉਦੋਂ ਬਾਅਦ ਸਾਈਡ ਵਾਲਾ ਚੱਕ ਲਓ, ਫਿਰ ਆਹ ਚੱਕ ਲਓ, ਕੋਈ ਚੱਕਰ ਨਹੀਂ ਹੈਗਾ, ਠੀਕ ਆ। ਦੋ ਦੋ ਚਾਰ ਚਾਰ ਮਿੰਟਾਂ ਬਾਅਦ ਤਿੰਨੇ ਪੱਲੜ ਚੱਕ ਦਿਓ। ਥੋੜ੍ਹੀ ਘਣੀ ਜਦੋਂ ਹਵਾ ਕ੍ਰੋਸ ਹੋ ਗਈ ਵਿੱਚ ਦੀ, ਦਸ ਪੰਦਰਾਂ ਮਿੰਟਾਂ ਬਾਅਦ ਹਮੇਸ਼ਾ ਜਾਨਵਰਾਂ ਨੂੰ ਬਾਹਰ ਕੱਢੋ। ਵਧੀਆ ਬੇਟਾ ਵਧੀਆ, ਓਕੇ ਆ ਰਿਪੋਰਟ। ਅਤੇ ਹਾਂਜੀ ਹਾਂਜੀ ਰੋਟੀ ਖਾ ਲਈ, ਰੋਟੀ ਖਾ ਕੇ ਮੈਂ ਇੱਧਰ ਬਸ ਲਾਈਵ ਕਰਨ ਹੀ ਆਇਆ ਸੀਗਾ, ਸੱਤ ਅੱਠ ਮਿੰਟ ਹੋ ਗਏ, ਕਿਸੇ ਦਾ ਫੋਨ ਆ ਗਿਆ, ਬਸ ਲਾਈਵ ਲਾਉਣ ਲੱਗਿਆ ਅਤੇ ਨਾਲ ਦੀ ਨਾਲ ਹੀ ਫੋਨ ਆ ਗਿਆ ਕਿਸੇ ਦਾ, ਬਸ ਉੱਧਰ ਗੱਲਾਂ ਬਾਤਾਂ ਕਰੀ ਗਿਆ ਲਾਈਵ ਦੀਆਂ। ਅਤੇ ਹਮੇਸ਼ਾ ਇਹ ਚੀਜ਼ਾਂ ਦਾ ਖਾਸ ਖਿਆਲ ਰੱਖੋ ਵੀ ਕਦੇ ਵੀ ਇਹ ਨਾ ਹੋਵੇ ਵੀ ਆਪਾਂ ਇੱਕੇ ਦਮ ਅੰਦਰੋਂ ਜਾਨਵਰ ਛੱਡ ਦਿਓ, ਠੰਡੀ ਹਵਾ ਵੱਜੀ ਬਾਹਰ, ਜਾਨਵਰ ਨੇ ਬਿਮਾਰ ਹੋ ਜਾਣਾ। ਅਤੇ ਕਾਲਾ ਰੋਮਾਣਾ ਕੀ ਹਾਲ ਬਾਈ? ਬਹੁਤ ਵਧੀਆ ਵੀਰ। ਅਤੇ ਇਹ ਚੀਜ਼ਾਂ ਦਾ ਖਾਸ ਧਿਆਨ ਰੱਖੋ, ਜਿਵੇਂ ਹੁਣ ਛੋਟੇ ਬੱਚੇ ਆ ਇਹ, ਜਾਂ ਆਪਣੇ ਕੋਲੇ ਕਈ ਵਾਰੀ ਥੋੜ੍ਹੀਆਂ ਜਿਹੀਆਂ ਬੁੜੀਆਂ ਬੱਕਰੀਆਂ ਹੋ ਜਾਂਦੀਆਂ, ਤਾਂ ਉਹ ਠੰਡ ਜ਼ਿਆਦਾ ਮੰਨਦੀਆਂ ਹੁੰਦੀਆਂ। ਜਿਹੜੀਆਂ ਨਵ ਨੌਜਵਾਨ ਆ, ਜਿਹੜੀਆਂ ਪੱਠਾਂ ਗੀਆਂ ਜਾਂ ਬੱਕਰੇ ਆ, ਇਹ ਠੰਡ ਘੱਟ ਮੰਨਦੇ ਹੁੰਦੇ ਆ। ਹੁਣ ਆਹ ਬੈਠੇ ਆਪਣੇ ਦੋਨੇ ਬੱਚੇ, ਇਹ ਠੰਡ ਨਹੀਂ ਮੰਨਦੇ। ਜਾਂ ਵੱਡੀਆਂ ਪੱਠਾਂ ਜਿਹੜੀਆਂ ਸਾਲ ਸਾਲ ਦੀਆਂ, ਦੋ ਦੋ ਸਾਲ ਦੀਆਂ, ਇਹ ਪੱਠਾਂ ਠੰਡ ਨਹੀਂ ਮੰਨਦੀਆਂ। ਚਾਰ ਛੇ ਦੰਦ, ਅੱਠ ਦੰਦ ਫਰੈਸ਼ ਆ ਜਿਹੜੀਆਂ, ਇਹ ਬਹੁਤ ਘੱਟ ਠੰਡ ਮੰਨਦੀਆਂ। ਅਤੇ ਜਿਹੜੇ ਛੋਟੇ ਜਾਨਵਰ ਆ, ਪੰਜ ਚਾਰ ਮਹੀਨਿਆਂ ਦੀ ਪੱਠ ਆ, ਕੋਈ ਚਾਰ ਮਹੀਨਿਆਂ ਦੀ, ਕੋਈ ਤਿੰਨ ਮਹੀਨਿਆਂ ਦੀ ਜਾਂ ਦੋ ਮਹੀਨਿਆਂ ਵਾਲੀ, ਉਹ ਠੰਡ ਵੱਧ ਮੰਨਦੇ ਆ, ਕਿਉਂ ਜਾਨਵਰ ਛੋਟਾ ਹੁੰਦਾ ਹਜੇ। ਤਾਂ ਇਸ ਲਈ ਹਮੇਸ਼ਾ ਉਹਨਾਂ ਦਾ ਖਾਸ ਧਿਆਨ ਰੱਖੋ। ਜਿਵੇਂ ਹੁਣ ਆਪਣੇ ਸਾਹਮਣੇ ਖੜ੍ਹੀ ਆ ਪੱਠ, ਇਹਦਾ ਆਪਾਂ ਕੋਟ ਪਾਇਆ ਹੋਇਆ, ਜਵਾਕਾਂ ਵਾਲਾ ਕੋਟ ਪਿਆ ਸੀਗਾ, ਉਹ ਕੋਟ ਪਾ ਦਿੰਦੇ ਆ ਅਤੇ ਜਾਂ ਕੱਪੜਾ ਬੰਨ੍ਹ ਦਿੰਦੇ ਆ। ਜਿਹੜੀ ਕੋਈ ਬੱਕਰੀ ਬਜ਼ੁਰਗ ਆ, ਥੋੜ੍ਹੀ ਜਿਹੀ ਬੁੜੀ ਹੋਈ ਪਈ ਆ, ਉਹਦੇ ਕੱਪੜਾ ਬੰਨ੍ਹ ਦਿਓ। ਤਾਂ ਇਹ ਥੋੜ੍ਹੀਆਂ ਛੋਟੀਆਂ ਮੰਨ ਲਓ ਸਾਵਧਾਨੀਆਂ ਜਿਹਦੇ ਨਾਲ ਆਪਾਂ ਜਾਨਵਰਾਂ ਨੂੰ ਠੰਡ ਤੋਂ ਬਚਾ ਸਕਦੇ ਹਾਂ। ਇੱਕ ਜਾਨਵਰਾਂ ਨੂੰ ਗੁੜ ਜ਼ਰੂਰ ਦਿਓ।
ਬੱਚੀ ਨੂੰ ਬੁਖਾਰ ਹੋਇਆ ਪਿਆ ਇੱਕ ਸੌ ਤਿੰਨ ਪੁਆਇੰਟ ਸੱਤ।
ਫਿਰ ਹੁਣ
ਮੰਨੂ ਤਾਂ ਕਹਿੰਦਾ ਉੱਥੇ ਮੇਰੇ ਤਾਂ ਫਾਰਮ 'ਚ ਹੈ ਨਹੀਂ ਕੋਈ, ਹੁਣ ਮੈਂ ਆਪ ਦੇਖ ਲਿਆ।
ਬੂਟੇ ਨੂੰ ਫੋਨ ਕਰਦੇ
ਹਾਂ, ਮੈਂ ਕਿਹਾ ਉਹਨੂੰ ਦੱਸਦੀ ਨਹੀਂ ਹੈਗਾ, ਕਹਿੰਦਾ ਮੈਨੂੰ ਤੋਂ ਲੈ ਕੇ।
ਦੱਸਣ ਨੂੰ, ਫਿਰ ਇਹ 'ਚ ਕਿੱਡੀ ਖਾਸ ਗੱਲ, ਤੁਸੀਂ ਉਹਨੂੰ ਕਹਿ ਦਿਓ।
ਚੱਲ ਮੈਂ।
ਬੂਟੇ ਨੂੰ ਫੋਨ ਕਰਦੇ, ਕੋਈ ਗੱਲ ਨਹੀਂ। ਅਤੇ ਹਾਂ ਹਾਂ ਦੇ ਦਿਓ, ਦੇ ਦਿਓ, ਐਲਬਮ ਔਰ ਦਵਾਈ ਦੇ ਦਿਓ ਛੋਟੇ ਬੱਚਿਆਂ ਨੂੰ। ਤੁਸੀਂ ਜਿਹੜਾ ਮੰਨ ਲਓ ਵੀ ਬੱਕਰੀ ਸੂਈ ਹੋਈ ਆ, ਕੋਈ ਦਸ ਦਿਨਾਂ ਦੀ ਜਾਂ ਅੱਠ ਦਿਨਾਂ ਦੀ ਸੂਈ ਹੋਈ ਹੈ, ਛੋਟੇ ਬੱਚਿਆਂ ਨੂੰ ਐਲਬਮ ਅੱਠਵੇਂ ਦਸਵੇਂ ਦਿਨੋਂ ਦੇ ਦਿਆ ਕਰੋ। ਬਾਅਦ ਦੇ ਵਿੱਚ ਨਾ ਕਈ ਵਾਰੀ ਪੇਟ ਦੀਆਂ ਸਮੱਸਿਆਵਾਂ ਕਾਫੀ ਵੱਧ ਜਾਂਦੀਆਂ, ਜਦੋਂ ਮਹੀਨੇ ਵੀਹ ਦਿਨਾਂ ਦਾ ਹੋ ਜਾਏ ਨਾ ਬੱਚਾ ਕਈ ਵਾਰੀ, ਫਿਰ ਬਾਅਦ ਦੇ ਵਿੱਚ ਬੱਚੇ ਦੀ ਮੰਨ ਲਓ ਵੀ ਜ਼ਿਆਦਾ ਉਲਝਣ ਪੈਣ ਕਰਕੇ ਕਈ ਵਾਰੀ ਬੱਚਿਆਂ ਦੀ ਮੌਤ ਵੀ ਹੋ ਜਾਂਦੀ ਆ। ਤਾਂ ਇਸ ਲਈ ਹਮੇਸ਼ਾ ਜਦੋਂ ਅੱਠ ਦਸ ਦਿਨਾਂ ਦਾ ਹੋ ਗਿਆ ਬੱਚਾ ਅਤੇ ਨਾਲ ਦੀ ਨਾਲ ਉਹਨਾਂ ਦੀ ਨਾ ਡੀਵਾਰਮਿੰਗ ਕਰ ਦਿਆ ਕਰੋ, ਪੇਟ ਦੇ ਕੀੜਿਆਂ ਦੀ ਦਵਾਈ ਦੇ ਦਿਆ ਕਰੋ। ਅਤੇ ਨਾਲ ਲੀਵਰ ਟੋਨਿਕ ਦੇ ਦਿਆ ਕਰੋ ਦੋ ਚਾਰ ਦਿਨ, ਕਿਉਂਕਿ ਦੁੱਧ ਦੇ ਨਾਲ ਪੇਟ 'ਚ ਕੀੜਾ ਬਹੁਤ ਜ਼ਿਆਦਾ ਬਣਦਾ। ਬਾਕੀ ਛੋਟੇ ਬੱਚੇ ਮਿੱਟੀ ਨੂੰ ਮੂੰਹ ਮਾਰ ਜਾਂਦੇ, ਕੰਧਾਂ ਚੱਟ ਜਾਂਦੇ ਜਾਂ ਹੋਰ ਕਿਤੋਂ ਲਾ ਲਓ ਮਿੱਟੀ ਖਾ ਜਾਂਦੇ ਆ ਉਹ, ਤਾਂ ਇਸ ਲਈ ਕਾਫੀ ਦਿੱਕਤ ਆ ਜਾਂਦੀ ਹੈ ਬਾਅਦ ਦੇ ਵਿੱਚ। ਤਾਂ ਸੁਬਾਹ ਖਾਲੀ ਪੇਟ ਦਵਾਈ ਦੇਣੀ ਹੈ, ਜਿਵੇਂ ਤੁਹਾਨੂੰ ਪਹਿਲਾਂ ਆਪਾਂ ਦੱਸਿਆ ਹੋਇਆ ਹੀ ਆ ਵੀ ਸੁਬਾਹ ਦੁੱਧ ਨਹੀਂ ਪਿਆਉਣਾ ਬੱਚੇ ਨੂੰ, ਪਹਿਲਾਂ ਪੇਟ ਦੇ ਕੀੜਿਆਂ ਦੀ ਦਵਾਈ ਦਿਓ ਬੱਚੇ ਦੇ ਬੋਡੀ weight ਦੇ ਹਿਸਾਬ ਨਾਲ। ਜਿਵੇਂ ਵਧੀਆ ਹੁਣ ਤੰਦਰੁਸਤ ਬੱਕਰੀ ਦਾ ਬੱਚਾ ਜਾਂ ਤੰਦਰੁਸਤ ਬੱਚਾ, ਤਾਂ ਤੁਸੀਂ ਉਹਨੂੰ ਅੱਠਵੇਂ ਦਸਵੇਂ ਦਿਨ ਕਮ ਸੇ ਕਮ ਦੋ ਐਮ ਐਲ ਐਲਬੋਮਾਰ ਸੁਬਾਹ ਖਾਲੀ ਪੇਟ ਦੇਣੀ ਹੈ, ਦੁੱਧ ਪਿਆਉਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ। ਉਸ ਤੋਂ ਬਾਅਦ ਦੁੱਧ ਪਿਆ ਸਕਦੇ ਹੋ ਤੁਸੀਂ। ਅਤੇ ਗੱਲ ਕਰਦੇ ਸੀ ਆਪਾਂ ਠੰਡ ਬਾਰੇ ਬੱਕਰੀਆਂ ਨੂੰ। ਅਤੇ ਦੋਸਤੋ ਉਹਦੇ ਵਿੱਚ ਇਹ ਹੁੰਦਾ ਵੀ ਤੁਸੀਂ ਛੋ ਮੰਨ ਲਓ ਵੀ ਜਿਹੜੇ ਜਾਨਵਰ ਖਾਂਦੇ ਪੀਂਦੇ ਆ ਵਧੀਆ, ਤਾਂ ਉਹਨਾਂ ਨੂੰ ਅਤੇ ਗੱਭਣ ਬੱਕਰੀਆਂ ਨੂੰ ਛੱਡ ਕੇ। ਮੁਰਗਾ ਉਹ ਬੈਠਾ ਸਾਹਮਣੇ ਹੀ ਆ ਆਪਣਾ ਮੁਰਗਾ, ਮੁਰਗੇ ਨੇ ਕਿੱਧਰ ਜਾਣਾ, ਇੱਥੇ ਹੀ ਆ, ਪਰ ਇਹ ਵਾਂਗਾ ਨਹੀਂ ਦਿੰਦਾ। ਅਤੇ ਇਹ ਮੁਰਗਾ ਹੋਰ ਆ, ਉਹ ਪਿਛਲੇ ਸਾਲ ਵਾਲਾ ਵੇਚਤਾ ਸੀਗਾ, ਐਤਕੀ ਬੱਚੇ ਨਵੇਂ ਲਿਆਂਦੇ ਸੀਗੇ। ਅਤੇ ਛੋਟੇ ਬੱਚਿਆਂ ਤੋਂ ਲੈ ਕੇ ਮੰਨ ਲਓ ਦੋ ਤਿੰਨ ਮਹੀਨਿਆਂ ਦੇ ਬੱਚੇ ਆ, ਤਾਂ ਬੱਕਰਿਆਂ ਤਿੱਕਰ ਬੱਕਰੀਆਂ ਤਿੱਕਰ ਜਿਹੜੀਆਂ ਸੂਈਆਂ ਹੋਈਆਂ, ਅਤੇ ਉਹਨਾਂ ਨੂੰ ਤੁਸੀਂ ਸਾਰੀਆਂ ਨੂੰ ਥੋੜ੍ਹਾ ਥੋੜ੍ਹਾ ਗੁੜ ਦੇ ਦਿਆ ਕਰੋ ਸੁਬਾਹ, ਅਤੇ ਇੰਨੇ ਨਾਲ ਬਸ ਅੰਦਰੋਂ ਗਰਮੈਸ਼ ਜਿਹੀ ਰਹਿੰਦੀ ਆ ਜਾਨਵਰਾਂ ਨੂੰ। ਅਤੇ ਮਾਨ ਫਾਰਮ ਕੀ ਹਾਲ ਬਾਈ? ਬਹੁਤ ਵਧੀਆ। ਅਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਬਸ ਜਿਨ੍ਹਾਂ ਨਾਲ ਆਪਾਂ ਬੱਕਰੀਆਂ ਨੂੰ ਠੰਡ ਤੋਂ ਬਚਾ ਸਕਦੇ ਹਾਂ। ਇੱਕ ਜਦੋਂ ਧੁੱਪ ਨਿਕਲਦੀ ਹੈ ਜ਼ਿਆਦਾ, ਉਦੋਂ ਹੀ ਬਾਹਰ ਕੱਢੋ, ਜੇ ਤੁਹਾਡੇ ਕੋਲ ਅੰਦਰ ਮੈਨੇਜਮੈਂਟ ਹੈਗੀ ਆ ਵਧੀਆ। ਹੁਣ ਆਪਣੇ ਇੱਥੇ ਅੰਦਰ ਹੁੰਦੇ ਆ ਜਾਨਵਰ, ਅਤੇ ਅੱਜ ਵੀ ਆਪਾਂ ਸਵਾ ਗਿਆਰਾਂ ਸਾਢੇ ਗਿਆਰਾਂ ਵਜੇ ਬੱਕਰੀਆਂ ਨੂੰ ਨੀਰਾ ਪਾਇਆ ਗਾ।
ਅੰਦਰ ਪਤਾ ਸੀ ਕਿਉਂਕਿ ਦੋ ਤਿੰਨ ਬੱਕਰੀਆਂ ਵੇਚਤੀਆਂ ਆਪਾਂ, ਬੱਚੇ ਵੇਚਤੇ, ਜਾਨਵਰ ਹੁਣ ਥੋੜ੍ਹੇ ਜਿਹੇ ਘਟਾ ਤੇ ਸੀਗੇ ਆਪਾਂ। ਅਤੇ ਠੰਡ ਦਾ ਕਰਕੇ ਇੱਕ ਤਾਂ ਥੋੜ੍ਹਾ ਜਿਹਾ ਆਪਣੇ ਕੋਲੇ ਵੀ ਜਗ੍ਹਾ ਹੀ ਤੰਗੀ ਆ। ਬਾਕੀ ਪੱਠਾਂ ਤਿਆਰ ਹੋਈ ਜਾਂਦੀਆਂ, ਤਿੰਨ ਪੱਠਾਂ ਪੱਠਾਂ ਪਹਿਲਾਂ ਆਪਣੀਆਂ ਸੂਣ ਵਾਲੀਆਂ ਪਹਿਲਣ ਪੱਠਾਂ, ਜਿਵੇਂ ਇੱਕ ਆਹ ਚਿੱਟੀ ਬੈ ਖੜ੍ਹੀ ਆ ਆਪਣੇ ਕੋਲੇ ਪੱਠ, ਇੱਕ ਇਹ ਬੈਠੀ ਆ ਕਾਲੀ, ਇੱਕ ਪੱਠ ਇਹ ਬੈਠੀ ਆ। ਇਹ ਤਿੰਨੇ ਪੱਠਾਂ ਆਪਣੀਆਂ ਪਹਿਲਣ ਸੂਣ ਵਾਲੀਆਂ ਅਤੇ ਵੱਡੀਆਂ ਬੱਕਰੀਆਂ ਆਪਾਂ ਦੋ ਤਿੰਨ ਵੇਚਤੀਆਂ ਅਤੇ ਪੱਠਾਂ ਰਲਾ ਲਾਂਗੇ ਨਾਲ। ਅਤੇ ਵਾਹਿਗੁਰੂ ਦੀ ਮਿਹਰ ਨਾਲ ਇੱਕ ਉਹ ਕੋਟ ਵਾਲੀ ਖੜ੍ਹੀ ਆ ਪੱਠ, ਦੋ ਉਹ ਸਾਹਮਣੇ ਪਿੰਜਰੇ 'ਚ ਆ ਅਤੇ ਦੋ ਪੱਠਾਂ ਇੱਧਰ ਬੈਠੀਆਂ ਉਹਲੇ 'ਚ। ਚਾਰ ਪੰਜ ਪੱਠਾਂ ਐਤਕੀ ਫੇਰ ਤਿਆਰ ਕਰ ਦਿਆਂਗੇ ਆਪਾਂ ਮੁੜਦੇ ਸਿਆਲ ਵੇਲੇ ਨੂੰ। ਅਤੇ ਇੱਦਾਂ ਬਸ ਪੱਠਾਂ ਰਲੀ ਜਾਣੀਆਂ ਅਤੇ ਵੱਡੀਆਂ ਬੱਕਰੀਆਂ ਆਪਾਂ ਕੱਢੀ ਚੱਲਾਂਗੇ ਹੌਲੀ ਹੌਲੀ। ਅਤੇ ਬਸ ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹਨਾਂ ਦਾ ਆਪਾਂ ਧਿਆਨ ਰੱਖਣਾ, ਕਦੇ ਵੀ ਕਾਹਲੀ ਨਾ ਕਰੋ ਜਾਨਵਰਾਂ ਨੂੰ ਬਾਹਰ ਕੱਢਣ ਦੀ, ਜਾਂ ਉਹ ਮੌਸਮ ਥੋੜ੍ਹਾ ਠੰਡਾ ਤਾਂ ਹਮੇਸ਼ਾ ਅੰਦਰ ਹੀ ਰੱਖੋ ਇਹਨਾਂ ਨੂੰ। ਜੇ ਮਾੜੀ ਮੋਟੀ ਧੁੱਪ ਨਿਕਲਦੀ ਆ ਤਾਂ ਬਾਹਰ ਕੱਢ ਲਓ ਅਤੇ ਨਹੀਂ ਇਹਨਾਂ ਨੂੰ ਬਾਹਰ ਨਾ ਕੱਢੋ, ਕੋਈ ਚੱਕਰ ਨਹੀਂ, ਮਹੀਨੇ ਵੀ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਅਤੇ ਉਸ ਤੋਂ ਬਾਅਦ ਜਦੋਂ ਮੌਸਮ ਸਾਫ਼ ਹੋ ਗਿਆ ਫਿਰ ਜਿੱਥੇ ਮਰਜ਼ੀ ਤੁਰੀਆਂ ਫਿਰਨ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਅਤੇ ਬਾਕੀ ਛੋਟੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਕਰੋ। ਹੁਣ ਕਾਫੀ ਛੋਟੇ ਬੱਚਿਆਂ ਦੇ ਵਿੱਚ ਹਾਂ ਹਾਂ ਹੋਮ ਬਰੀਡ ਤਿਆਰ ਕਰਨੀ ਆ ਹਰਜੋਤ। ਅਤੇ ਛੋਟੇ ਬੱਚਿਆਂ ਦਾ ਵੀ ਖਾਸ ਧਿਆਨ ਰੱਖਿਆ ਕਰੋ, ਕਿਉਂਕਿ ਛੋਟੇ ਬੱਚੇ ਹਮੇਸ਼ਾ ਠੰਡ ਵੱਧ ਮੰਨਦੇ ਆ, ਕਿਉਂਕਿ ਅੰਦਰੋਂ ਗਰਮਾਇਸ਼ ਚੋਂ ਨਿਕਲ ਕੇ ਇੱਕਦਮ ਬਾਹਰ ਭੱਜਦੇ ਆ ਤਾਂ ਠੰਡੀ ਹਵਾ ਵੱਜਦੀ ਆ, ਤਾਂ ਉਦੋਂ ਕਾਫੀ ਦਿੱਕਤ ਆ ਜਾਂਦੀ ਹੈ ਬੱਚਿਆਂ ਨੂੰ। ਅਤੇ ਇੱਕ ਜਦੋਂ ਵੀ ਤੁਹਾਡੀਆਂ ਬੱਕਰੀਆਂ ਇਕੱਠੀਆਂ ਸੂੰਦੀਆਂ, ਮੰਨ ਲਓ ਵੀ ਪੰਜ ਚਾਰ ਬੱਕਰੀਆਂ ਕਿਸੇ ਦੀਆਂ ਇਕੱਠੀਆਂ ਸੂ ਪਈਆਂ, ਵੈਸੇ ਜਿਹੜਾ ਵੱਧ ਬੱਕਰੀਆਂ ਰੱਖਦਾ ਉਹਨੂੰ ਜਾਣਕਾਰੀ ਹੁੰਦੀ ਆ, ਕੋਈ ਇਹ ਨਹੀਂ ਹੈਗਾ ਵੀ ਉਹਨੂੰ ਜਾਣਕਾਰੀ ਨਹੀਂ ਹੁੰਦੀ, ਕਿਉਂਕਿ ਜਿਹੜਾ ਬੰਦਾ ਕੋਈ ਦੋ ਚਾਰ ਸਾਲ ਪੰਜ ਸਾਲ ਤੋਂ ਕੰਮ ਕਰ ਰਿਹਾ ਜਾਂ ਵੱਧ ਬੱਕਰੀਆਂ ਰੱਖ ਲਿਆ, ਉਹਨੂੰ ਸਾਰੀ ਜਾਣਕਾਰੀ ਹੁੰਦੀ ਆ ਕਿਵੇਂ ਮੈਨੇਜਮੈਂਟ ਕਰਨੀ ਹੈ, ਕਿਵੇਂ ਜਾਨਵਰਾਂ ਨੂੰ ਰੱਖਣਾ। ਤਾਂ ਹਮੇਸ਼ਾ ਛੋਟੇ ਬੱਚਿਆਂ ਨੂੰ ਤੁਸੀਂ ਜੇ ਬੱਕਰੀਆਂ ਵੱਧ ਸੂੰਦੀਆਂ ਤਾਂ ਉਹਨਾਂ ਨੂੰ ਛੋਟੇ ਬੱਚਿਆਂ ਨੂੰ ਤੁਸੀਂ ਅਲੱਗ-ਅਲੱਗ ਤਾੜਨਾ ਹੁੰਦਾ। ਇਹ ਨਾ ਹੋਵੇ ਵੀ ਇੱਕ ਪਿੰਜਰੇ ਤੁਸੀਂ ਦਸ ਬੱਚੇ ਤਾੜਤੇ ਅਤੇ ਉਹ ਹੇਠਾਂ ਉੱਤੇ ਹੋ ਹੋ ਕੇ ਮਾਰ ਦਿੰਦੇ ਇੱਕ ਦੂਜੇ ਨੂੰ। ਤਾਂ ਹਮੇਸ਼ਾ ਦੋ ਜਾਂ ਤਿੰਨ ਇੱਕ ਪਿੰਜਰੇ ਦੇ ਵਿੱਚ ਬੱਚੇ ਰੱਖੋ, ਇੱਦੂ ਵੱਧ ਇੱਕ ਪਿੰਜਰੇ ਦੇ ਵਿੱਚ ਬੱਚੇ ਨਾ ਤਾੜੋ, ਜਾਂ ਬੱਕਰੀਆਂ ਹੀ ਉਹੋ ਜਿਹੇ ਢੰਗ ਨਾਲ ਸਵਾਇਆ ਕਰੋ ਜਾਂ ਲਵਾਇਆ ਕਰੋ ਉਹਨਾਂ ਨੂੰ ਵੀ ਇਕੱਠੀਆਂ ਬੱਕਰੀਆਂ ਨਾ ਸੂਣ, ਕੋਈ ਪੰਜ ਦਸ ਦਸ ਦਿਨਾਂ ਦੀ ਵਿੱਥ 'ਤੇ, ਕੋਈ ਅੱਠ ਅੱਠ ਦਿਨਾਂ ਦੀ ਵਿੱਥ 'ਤੇ ਬੱਕਰੀਆਂ ਸੂਣ, ਅਤੇ ਉਦੋਂ ਨੂੰ ਬੱਚੇ ਥੋੜ੍ਹੇ ਜਿਹੇ ਮੰਨ ਲਓ ਵੀ ਸੰਭਲ ਜਾਂਦੇ ਆ ਜਦੋਂ ਨੂੰ ਨਵੇਂ ਬੱਚੇ ਆਉਂਦੇ ਆ। ਅਤੇ ਕਈ ਵਾਰੀ ਇੱਥੇ ਦਿੱਕਤ ਪੈ ਜਾਂਦੀ ਆ ਵੀ ਆਪਣੇ ਕੋਲ ਜਗ੍ਹਾ ਘੱਟ ਹੁੰਦੀ ਆ ਅਤੇ ਆਪਾਂ ਇੱਕ ਮਹੀਨੇ ਵਾਲੇ ਬੱਚੇ ਵੀ ਉਸੇ ਪਿੰਜਰੇ 'ਚ ਹੀ ਤਾੜ ਦਿੰਦੇ ਹਾਂ ਅਤੇ ਚਾਰ ਚਾਰ ਦਿਨਾਂ ਵਾਲੇ ਬੱਚੇ ਵੀ ਉਸੇ ਪਿੰਜਰੇ 'ਚ ਹੀ ਤਾੜ ਦਿੰਦੇ ਹਾਂ, ਅਤੇ ਉੱਥੇ ਕਈ ਵਾਰੀ ਬੱਚਿਆਂ ਦੀ ਮਤਲਬ ਮੌਤ ਹੋ ਜਾਂਦੀ ਆ, ਉਹ ਇਸੇ ਕਰਕੇ ਹੋ ਜਾਂਦੀ ਆ, ਵੱਡੇ ਬੱਚੇ ਮਾਰਦੇ ਆ ਜਾਂ ਤਾਂ ਉਹਨਾਂ ਨੂੰ ਜਾਂ ਥੱਲੇ ਲਤੜ ਦਿੰਦੇ, ਉੱਤੇ ਬੈਠੀ ਜਾਂਦੇ ਆ ਗਰਮੈਸ਼ ਲੈਣ ਦੇ ਮਾਰੇ।
ਤਾਂ ਇਸ ਲਈ ਇਹ ਗਲਤੀਆਂ ਨਾ ਕਰਿਆ ਕਰੋ। ਅਤੇ ਇੱਕ ਹਮੇਸ਼ਾ ਜਿਵੇਂ ਤੁਹਾਨੂੰ ਦੱਸੀ ਜਾਂਦਾ ਮੈਂ ਵੀ ਮਹੀਨੇ ਦੇ ਬੱਚੇ ਅਲੱਗ ਰੱਖਿਆ ਕਰੋ, ਜੇ ਕੋਈ ਦਸ ਪੰਜ ਦਸ ਦਿਨਾਂ ਦੇ ਬੱਚੇ ਉਹ ਅਲੱਗ ਰੱਖਿਆ ਕਰੋ, ਕਿ ਇਹਨਾਂ ਨੂੰ ਆਦਤ ਹੁੰਦੀ ਹੈ ਟੱਕਰ ਮਾਰਦੇ ਆ। ਤਾਂ ਕਦੇ ਵੀ ਢਿੱਡ ਦੇ ਵਿੱਚ ਟੱਕਰ ਮਾਰੀ ਜਦੋਂ ਬੱਚੇ ਨੇ, ਤਾਂ ਹਮੇਸ਼ਾ ਉੱਥੇ ਪੇਟ ਦੀ ਗੜਬੜ ਹੋਣੀ ਹੋਣੀ ਆ, ਅੰਤੜੀਆਂ ਨੂੰ ਸੋਜ ਆ ਗਈ ਜਾਂ ਮੋਕ ਲੱਗਣੀ ਜਾਂ ਕੋਈ ਹੋਰ ਕਾਰਨ ਬਣ ਜਾਣਾ, ਅਤੇ ਫਿਰ ਬੱਚਿਆਂ ਦੀ ਮੌਤ ਹੋ ਜਾਂਦੀ ਆ। ਤਾਂ ਆਪਾਂ ਬਾਅਦ ਦੇ ਵਿੱਚ ਪਛਤਾਉਂਦੇ ਹਾਂ ਜਾਂ ਕਹਿ ਦਿੰਦੇ ਹਾਂ ਵੀ ਚੰਗਾ ਭਲਾ ਸੀਗਾ ਬਈ, ਦੁੱਧ ਪੀਂਦਾ ਸੀ, ਐਂ ਹੁੰਦਾ ਸੀਗਾ, ਐਂ ਹੁੰਦਾ ਸੀ, ਚੰਗਾ ਭਲਾ ਮਰ ਗਿਆ, ਮਿੱਟੀ ਵੀ ਨਹੀਂ ਖਾਧੀ, ਐਂ ਵੀ ਨਹੀਂ ਹੋਇਆ, ਐਂ ਵੀ ਨਹੀਂ ਹੋਇਆ। ਤਾਂ ਇਹ ਛੋਟੇ ਛੋਟੇ ਕਾਰਨ ਹੀ ਆ ਜਿਹੜੇ ਨੁਕਸਾਨ ਕਰਾ ਦਿੰਦੇ ਆ। ਤਾਂ ਹਮੇਸ਼ਾ ਇਹਨਾਂ ਚੀਜ਼ਾਂ ਦੀ ਗੌਰ ਰੱਖਿਆ ਕਰੋ। दस्त होने पे भाई क्या देते हो आप? अरे भाई दस्त ऐसे नहीं लगते हैं, दस्त के बहुत ज़्यादा कारण होते हैं। दस्त अगर ठंड लगी बकरी को तभी भी दस्त हो जाएंगे। अगर बकरी ने कोई रेता मिट्टी खा लिया, कोई नीरे में ऐसी चीज़ खा ली, उससे भी दस्त लग जाते हैं। तो इसके लिए उसके कारण को पकड़ना पड़ता है, पहले किस कारण से इसको दस्त लगे हैं, फिर उसके हिसाब से इलाज होता है। वैसे जैसे नॉर्मल दस्त लगते हैं तो उस तो उसके लिए तो हम गोली देते हैं, इसको एंटीजोल दे देते हैं हम, या हम दे देते हैं सिफ्लॉक्स टी जेड, या बायोट्रिम देते हैं। काफ़ी तरह की गोलियां आती हैं, वो गोलियां देती हैं। अगर नॉर्मल दस्त लगा है, कोई खाने पीने से हो गया या वैसे हो गया कोई, तो वैसे ऐसी गोली देते हैं हम। अगर दस्त के बहुत कारण है, ठंड लग गई या बुखार हो गया या कोई और कारण हो गया, तो फिर पहले उस कारण का इलाज करना पड़ता है, दस्त अपने आप बंद हो जाते हैं। नंबर ले लो भाई, नंबर अपना है सत्तर जीरो अठानवे तीस जीरो बाहठ, seven double zero nine eight three double zero six two. इस नंबर पे आप फ़ोन भी कर सकते हो। अगर फ़ोन ना उठाया जाए तो व्हाट्सअप चलता है इसी नंबर पे, इसी नंबर पे आप व्हाट्सअप मैसेज कर सकते हो, उस पर आपको रिप्लाई मिल जाएगा। ਗਵਾਰੇ ਦੇ ਨੀਰੇ ਦਾ ਤਾਂ ਇਹ ਆ ਬੇਟਾ ਜੀ, ਜੇ ਤਾਂ ਤੁਹਾਡੇ ਕੋਲੇ ਕੋਈ ਆਪਸ਼ਨ ਹੋਰ ਹੈ ਨਹੀਂ, ਫਿਰ ਤਾਂ ਤੁਹਾਨੂੰ ਗਵਾਰੇ ਦਾ ਨੀਰਾ ਹੀ ਸਾਰਾ ਦਿਨ, ਮੈਂ ਹੁਣ ਸਾਰਾ ਦਿਨ ਹੀ ਪਾਉਂਦਾ ਸੀਗਾ ਗਵਾਰੇ ਦਾ ਨੀਰਾ, ਅਤੇ ਹੁਣ ਇੱਕ ਦੋ ਦਿਨਾਂ ਦੀ ਜਮੀ ਨੂੰ ਵਾਢਾ ਲਾਇਆ, ਹੁਣ ਜਮੀ ਦੇਣ ਲੱਗ ਗਏ ਨਾ, ਨਾਲ ਹਰਾ ਦੇਣ ਲੱਗ ਗਏ। ਜੇ ਤਾਂ ਤੁਹਾਡੇ ਕੋਲੇ ਕੋਈ ਹੋਰ ਸਾਧਨ ਹੈ ਨਹੀਂ।
ਹਾਂ ਹਾਂ ਪਰਸੋਂ ਤਾਂ ਯਾਰ ਬਸ ਨਾ ਘਰੇ ਹੀ ਉਲਝ ਗਿਆ ਮੈਂ, ਇੱਕ ਦੋ ਫੋਨ ਫੋਨ ਜੇ ਆ ਗਏ ਬਸ, ਅਤੇ ਕੰਮ ਧੰਦਿਆਂ 'ਚ ਤੁਰਿਆ ਫਿਰਿਆ ਅਤੇ ਆਇਆ ਹੀ ਨਹੀਂ ਗਿਆ ਮੇਰੇ ਤੋਂ। ਅਤੇ ਮੈਂ ਦੇਖਦਾ ਯਾਰ ਇੱਕ ਅੱਧੇ ਦਿਨ 'ਚ ਆਉਣਾ ਸੀਗਾ, ਹੁਣ ਠੰਡ ਬਾਹਲੀ ਹੋ ਗਈ, ਧੁੰਦ ਪੈਣ ਲੱਗ ਗਈ। ਤਾਂ ਗਵਾਰੇ ਦਾ ਨੀਰਾ ਕੋਈ ਗੱਲ ਨਹੀਂ ਪਾ ਦਿਆ ਕਰੋ ਸਾਰਾ ਦਿਨ, ਕੋਈ ਨੁਕਸਾਨ ਨਹੀਂ ਕਰਦਾ। ਹੁਣ ਗਵਾਰੇ ਦਾ ਨੀਰਾ ਫਾਇਦਾ ਹੀ ਕਰੂਗਾ, ਕਿਉਂਕਿ ਨਾਲੇ ਤਾਂ ਬੱਕਰੀਆਂ ਨੂੰ ਗਰਮੈਸ਼ ਦਿੰਦਾ ਸੁੱਕਾ ਨੀਰਾ, ਨਾਲੇ ਪਿਸ਼ਾਬ ਵਗੈਰਾ ਘੱਟ ਕਰਦਾ। ਜੇ ਹਰਾ ਹੁਰਾ ਪਾਵਾਂਗੇ ਨਾ ਤਾਂ ਫਿਰ ਪਿਸ਼ਾਬ ਵੱਧ ਕਰਦੀਆਂ ਬੱਕਰੀਆਂ ਅਤੇ ਫਿਰ ਅੰਦਰ ਗਿੱਲਾ ਬੱਤਾ ਵੀ ਵੱਧ ਹੋਇਆ ਕਰੂਗਾ। ਤਾਂ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲ ਇਕੱਲਾ ਗਵਾਰਾ ਹੈਗਾ, ਇਕੱਲਾ ਗਵਾਰਾ ਪਾ ਦਿਆ ਕਰੋ, ਕੋਈ ਚੱਕਰ ਨਹੀਂ। ਬਸ ਆਊਂਗਾ ਮੈਂ ਇੱਕ ਅੱਧੇ ਦਿਨ 'ਚ ਯਾਰ, ਇੱਕ ਤਾਂ ਹੁਣ ਧੁੰਦ ਬਾਹਲੀ ਪੈਣ ਲੱਗ ਗਈ, ਜੇ ਨਾ ਧੁੰਦ ਹਟੀ ਫਿਰ ਤਾਂ ਮੁਸ਼ਕਿਲ ਹੀ ਆ, ਜੇ ਧੁੰਦ ਹਟ ਗਈ ਤਾਂ ਕੋਈ ਗੱਲ ਨਹੀਂ, ਮਾਰ ਲੂੰਗਾ ਗੇੜਾ ਮੈਂ ਇੱਕ ਅੱਧੇ ਦਿਨ 'ਚ। ਮੌਸਮ ਦੇਖਦੇ ਹਾਂ ਕਿਵੇਂ ਕੁਛ ਆ। ਮੇਰੇ ਕੋਲ ਵੀ ਕਿਸੇ ਨੇ ਬੱਚੇ ਚੱਕਣ ਆਉਣਾ ਸੀਗਾ ਯਾਰ, ਅਤੇ ਮੈਂ ਵੀ ਉਸੇ ਝਾਕ 'ਚ ਆ, ਮੈਂ ਕਿਹਾ ਕਈ ਵਾਰੀ ਮੈਂ ਵਗ ਵੁਗ ਗਿਆ ਉਹ ਨਾ ਆ ਜਾਣ, ਇਸ ਲਈ ਮੈਂ ਵੀ ਹੁਣ ਘਰੇ ਹੀ ਹੁੰਦਾ, ਜ਼ਿਆਦਾ ਬਾਹਰ ਘੱਟ ਜਾਂਦਾ ਗਾ। ਅਤੇ ਬਾਕੀ ਕਿਸੇ ਹੋਰ ਮਿੱਤਰ ਪਿਆਰੇ ਦਾ ਕੋਈ ਹੈ ਸਵਾਲ ਤਾਂ ਪੁੱਛ ਸਕਦੇ ਹੋ। ਬਾਕੀ ਜੇ ਭਾਈ ਤੁਸੀਂ ਕਿਹਾ ਕਰੋਗੇ ਤਾਂ ਲਾਈਵ ਰੋਜ਼ ਕਰ ਲਿਆ ਕਰਾਂਗੇ। ਕੁਛ ਆਪਾਂ ਵੀ ਠੰਡ ਤੋਂ ਟਲਦੇ ਹਾਂ ਵੀ ਠੰਡ 'ਚ ਬੈਠਣਾ ਔਖਾ ਬਾਹਰ। ਅਤੇ ਅੱਜ ਵੀ ਬਸ ਮੂਡ ਜਿਹਾ ਬਣ ਗਿਆ, ਇੱਕ ਦੋ ਫੋਨ ਮੈਸੇਜ ਆ ਗਏ ਸੀਗੇ ਬਾਈ ਲਾਈਵ ਕਰ ਲਿਆ ਕਰੋ। ਚਲੋ ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਲਾਈਵ ਕਰ ਲਿਆ ਕਰਾਂਗੇ, ਤੁਹਾਡੇ ਮਾਰੇ ਹੀ ਆਪਾਂ ਲਾਈਵ ਕਰਦੇ ਹਾਂ। ਚੱਲ ਟਾਈਮ ਪਾਸ ਹੋ ਜਾਂਦਾ, ਯਾਰਾਂ ਬੇਲੀਆਂ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ। ਵੀਹ ਕੁਇੰਟਲ ਸਟਵਾ ਲਿਆ ਪਾਈ ਜਾਇਆ। ਹਾਂ ਹਾਂ ਪਾਈ ਜਾਇਆ ਕਰੋ, ਪਾਈ ਜਾਇਆ ਕਰੋ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਵਧੀਆ ਫਾਇਦਾ ਹੀ ਕਰੂਗਾ ਗਵਾਰੇ ਦਾ ਨੀਰਾ, ਗਰਮੈਸ਼ ਦਿੰਦਾ ਬੱਕਰੀਆਂ ਨੂੰ ਅਤੇ ਬਾਕੀ ਵਧੀਆ ਗਾਲਾ ਗੂਲਾ ਕਰਦੀਆਂ। ਅਤੇ ਬਾਕੀ ਨਾਲੇ ਜੇ ਹਰਾ ਹੁਰਾ ਪਾਵਾਂਗੇ ਤਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜ਼ਿਆਦਾ ਪਿਸ਼ਾਬ ਕਰਦੀਆਂ, ਗਿੱਲਾ ਬੱਤਾ ਹੋ ਜਾਂਦਾ ਥੱਲਿਓਂ ਥਾਂ, ਕਿਉਂਕਿ ਹੁਣ ਠੰਡ ਹੈਗੀ, ਥਾਂ ਤਾਂ ਵੈਸੇ ਨਹੀਂ ਸੁੱਕਦਾ ਠੰਡ ਕਾਰਨ। ਤਾਂ ਹਮੇਸ਼ਾ ਸ਼ੁਭ ਕਰਨ ਸਤਿ ਸ਼੍ਰੀ ਅਕਾਲ ਜੀ। ਆ ਜਾਓ ਭਾਈ, ਜਿਹੜੇ ਨਵੇਂ ਸੱਜਣ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਾਂ ਤੁਹਾਡੀ ਜਾਣਕਾਰੀ ਲਈ ਵੀਡੀਓ ਬਣਾਉਣੇ ਆ ਵੀ ਵੱਧ ਤੋਂ ਵੱਧ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਸਕੀਏ। ਪੱਠ ਆਪਣੀ ਆ ਵੀ ਸੱਤ ਜਨਵਰੀ ਤੱਕ ਸੂ ਪਊਗੀ, ਯਾਨੀ ਕਿ ਪੰਦਰਾਂ ਸੋਲਾਂ ਦਿਨ ਰਹਿ ਗਏ ਇਹਦੇ ਵੀ ਸੂਣ ਦੇ ਬਸ। ਪਹਿਲਾਂ ਪੱਠ ਸੂਣੀ ਹੈ ਇਹ ਆਪਣੀ। ਅਤੇ ਲਾਈਵ ਦਾ ਟਾਈਮ ਤਾਂ ਰੱਖ ਦਈਏ, ਲਾਈਵ ਦਾ ਟਾਈਮ ਬਸ ਆਪਾਂ ਸਾਢੇ ਕੁ ਸੱਤ ਦੇ ਆਸ-ਪਾਸ ਕਰ ਲਿਆ ਕਰਾਂਗੇ ਲਾਈਵ। ਕੋਈ ਗੱਲ ਨਹੀਂ, ਜ਼ਰੂਰ ਕਰਿਆ ਕਰਾਂਗੇ ਭਾਈ।
ਨਾ ਨਾ, ਬੱਚੇ ਵਿਕ ਗਏ ਬੇਟਾ ਸਾਰੇ, ਬੱਚੇ ਸਾਰੇ ਵਿਕ ਗਏ। ਬਸ ਆਹ ਪੱਠਾਂ ਸੂਣੀਆਂ ਹੁਣ, ਇੱਕ ਆਹ ਪੱਠ ਨੇ ਸੂਣਾ। ਆਹ ਪੱਠ ਦਾ ਤਾਂ ਹਜੇ ਪਿਆ ਦੋ ਮਹੀਨਿਆਂ ਨੂੰ, ਉਹ ਚਿੱਟੀ ਪੱਠ ਦੇ ਵੀ ਪਏ ਆ ਦੋ ਮਹੀਨੇ, ਫਰਵਰੀ ਸੂਣੀ ਆ। ਇੱਕ ਉਹ ਲੋਹੀ ਬੱਕਰੀ ਸੂਣ ਵਾਲੀ ਆ, ਉਹ ਖੜੀ ਅੰਦਰ। ਪੰਜ ਕੁ ਬੱਕਰੀਆਂ ਸੂਣ ਵਾਲੀਆਂ ਆਪਣੀਆਂ ਹੁਣ। ਬਾਕੀ ਇੱਧਰ ਬੱਚੇ ਆ ਦੋ, ਇੱਕ ਡੱਬਾ ਬੱਚਾ ਦੇਤਾ ਆਪਾਂ ਕਿਸੇ ਨੂੰ, ਆਉਣਾ ਉਹਨਾਂ ਨੇ ਲੈਣ, ਸਾਈ ਪਾਈ ਪਈ ਆ, ਇੱਕ ਦੋ ਦਿਨਾਂ ਚ ਲੈ ਜਾਣਗੇ। ਸ਼ੁਭਕਰਨ ਵੀਰ ਜੀ, ਸਾਡੀ ਗੋਟ ਨੂੰ ਇੱਕ ਪੈਂਤੀ ਡੇ ਹੋ ਗਏ ਕ੍ਰਾਸ ਹੋਈ ਨੂੰ, ਡਿਸਚਾਰਜ ਕਰਦੀ ਆ। ਜੇ ਡਿਸਚਾਰਜ ਕਰਦੀ ਆ ਵੀਰੇ, ਰਹੀ ਨਹੀਂ ਹੋਣੀ ਫਿਰ ਉਹ, ਨਹੀਂ ਤਾਂ ਡਿਸਚਾਰਜ ਤਾਂ ਕਰਨਾ ਨਹੀਂ ਚਾਹੀਦਾ। ਜੇ ਦੁੱਧ ਦਿੰਦੀ ਆ ਤਾਂ ਦੁੱਧ ਘੱਟ ਗਿਆ ਫਿਰ ਤਾਂ ਰਹਿ ਗਈ ਹੋਊ, ਜੇ ਦੁੱਧ ਨਹੀਂ ਘਟਿਆ ਫਿਰ ਖਾਲੀ ਆ। ਕਾਫੀ ਮੁਸ਼ਕਲਾਂ ਆ ਜਾਂਦੀਆਂ ਬੱਕਰੀਆਂ ਦੇ ਵਿੱਚ। ਬਾਕੀ ਕੋਈ ਗੱਲ ਨਹੀਂ, ਵੇਟ ਕਰੋ ਹਜੇ। ਹਾਂ ਹਾਂ, ਖੁਸ਼ੀ ਚਹਿਲ ਪਾਏ ਸੀ ਬਾਈ ਧਨੌਲੇ ਮੇਲੇ 'ਤੇ ਆਪਾਂ ਚਾਰ ਜਾਨਵਰ ਪਾਏ ਸੀ, ਚਾਰ ਹੀ ਆ ਗਏ ਸੀਗੇ ਆਪਣੇ। ਆਪਾਂ ਛੋਟੇ ਬੱਚੇ ਹੀ ਪਾਏ ਸੀਗੇ, ਵੱਡੇ ਜਾਨਵਰ ਹੈ ਨਹੀਂ ਸੀਗੇ ਆਪਣੇ ਕੋਲੇ ਕੋਈ ਪਾਉਣ ਵਾਲੇ। ਦੁੱਧ ਘੱਟ ਗਈ ਫਿਰ ਰਹਿ ਜੂਗੀ, ਕੋਈ ਚੱਕਰ ਨਹੀਂ ਹੈਗਾ। ਜੇ ਦੁੱਧ ਘੱਟ ਗਈ ਨਾ, ਲੇਵਾ ਸੁੱਕਣ ਲੱਗ ਜੂ, ਦੁੱਧ ਪੀਣ 'ਚ ਖਾਰਾ ਹੋ ਜੂਗਾ ਦਸ ਕੁ ਦਿਨਾਂ ਤਾਈਂ ਹੋਰ। ਜੋ ਦਸ ਕੁ ਦਿਨਾਂ ਹੋਰ ਗੱਭਣ ਹੋ ਗਈ ਨਾ, ਦੁੱਧ ਪੀਣ 'ਚ ਖਾਰਾ ਹੋਣ ਲੱਗ ਜੂ, ਦੁੱਧ ਜਮਾਂ ਘਟਾ ਜੂਗੀ ਦਸ ਪੰਦਰਾਂ ਦਿਨਾਂ 'ਚ। ਆਪਣੇ ਕੋਲ ਆ ਜਿਹੜਾ ਕਾਲੂ ਦਾ ਬੱਚਾ ਦੇ ਦਿਆਂਗੇ, ਉਹ ਬਾਈ ਹੋਇਆ ਜਾਣ ਜਾਵੇ ਕੋਈ। ਕੰਗ੍ਰੈਚੁਲੇਸ਼ਨ ਅੰਕਲ ਜੀ, ਧੰਨਵਾਦ ਬੇਟਾ ਤੁਹਾਡਾ। ਚਾਰ ਬੱਚੇ ਪਾਏ ਸੀਗੇ ਆਪਾਂ, ਚਾਰੇ ਹੀ ਜਾਨਵਰ ਆ ਗਏ ਸੀਗੇ ਆਪਣੇ ਪੋਜੀਸ਼ਨ 'ਤੇ। ਇੱਕ ਬੱਚਾ ਤਾਂ ਆਪਣਾ ਦਸ ਕਿੱਲੋ ਤੋਂ ਤੀਹ ਕਿੱਲੋ ਵਾਲਿਆਂ 'ਚ ਆ ਗਿਆ ਸੀਗਾ ਦੂਜੇ ਨੰਬਰ 'ਤੇ, ਇੱਥੇ ਬੈਠੇ ਹੀ ਆ ਪਿੰਜਰੇ 'ਚ ਬੱਚਾ, ਉਹ ਵਿਕਿਆ ਹੋਇਆ ਸਾਹਮਣੇ। ਅਤੇ ਇੱਕ ਪੱਠ ਆਪਣੀ ਚੌਥੇ ਨੰਬਰ 'ਤੇ ਆ ਗਈ ਸੀਗੀ ਤੀਹ ਕਿੱਲੋ ਵਾਲੀਆਂ 'ਚ, ਦਸ ਕਿੱਲੋ ਤੋਂ ਤੀਹ ਕਿੱਲੋ ਵਾਲੀਆਂ 'ਚ। ਅਤੇ ਉਹਨਾਂ 'ਚ ਇੱਕ ਆਪਣੀ ਪੱਠ ਆ ਗਈ ਸੀਗੀ ਪੰਜਵੇਂ 'ਤੇ, ਇੱਕ ਛੇਵੇਂ 'ਤੇ। ਤਿੰਨ ਪੱਠਾਂ ਆ ਗਈਆਂ ਸੀਗੀਆਂ ਆਪਣੀਆਂ ਪੋਜੀਸ਼ਨ 'ਤੇ, ਅਤੇ ਇੱਕ ਬੱਕਰਾ ਆ ਗਿਆ ਸੀ। ਚਾਰ ਚਾਰ ਜਾਨਵਰ ਪਾਏ ਸੀਗੇ ਆਪਾਂ, ਚਾਰੋਂ ਆ ਗਏ ਸੀਗੇ। ਇੱਕ ਬੱਚਾ ਤਾਂ ਆਪਣਾ ਆਇਆ ਸੀਗਾ ਕਾਲਾ। ਹੂੰ ਕਾਲਾ ਬੱਚਾ ਬੈਠਾ ਜਿਹੜਾ ਇੱਥੋਂ ਦਿਸ ਨਹੀਂ ਰਿਹਾ, ਇਹ ਬੈਠਾ। ਇੱਕ ਤਾਂ ਇਹ ਆਪਣਾ ਦੂਜੇ ਨੰਬਰ 'ਤੇ ਆਇਆ ਸੀਗਾ ਕਾਲਾ ਬੱਚਾ, ਅਤੇ ਪੱਠਾਂ ਆਪਣੀਆਂ ਦੋ ਇੱਧਰ ਬੈਠੀਆਂ ਗਈਆਂ ਪਿੰਜਰੇ 'ਚ, ਉਹ ਆ ਗਈਆਂ ਸੀਗੀਆਂ।
ਹਾਂ, ਫਿਰ ਜੇ ਭਾਰੀ ਹੋ ਗਈ ਕੋਈ ਗੱਲ ਨਹੀਂ ਬਈ, ਬਸ ਫਿਰ ਤਾਂ ਰਹੀ ਜਾਊਗੀ। ਤੇ ਇਹ ਠੰਡ ਮੰਨਦੀ ਆ ਬੱਕਰੀ ਆਪਣੀ, ਇਹ ਬੜੀ ਖੜੀ ਹੈ ਵੀ, ਇਹਦੀਆਂ ਪੱਠਾਂ ਦੋ ਇਹ ਬੜੀਆਂ ਖੜੀਆਂ ਨਾਲ ਇਹਦੇ, ਇਹ ਮਾਵਾਂ ਧੀਆਂ ਤਿੰਨੇ ਇਕੱਠੀਆਂ ਹੀ ਰਹਿੰਦੀਆਂ। ਤੇ ਆਹ ਬੈਠਾ ਭਾਈ ਕਾਲੇ ਰਮਾਣੇ ਤੇਰਾ ਕੁੱਕੜ ਆਪਣਾ। ਇਹ ਦੇਖੋ ਬਾਈ, ਇੱਕ ਬੱਕਰੀ ਆਪਣੀ ਆਹ ਸੂਣ ਵਾਲੀ ਆ ਲਾਲ ਲੋਹੀ, ਇਹ ਨਿਊ ਐਂਟਰੀ ਆ, ਐਤਕੀ ਆਈ ਆ ਇਹ। ਆਹ ਪੱਠ ਵੀ ਇਸੇ ਦੀ ਆ। ਇੱਕ ਆ ਸ਼ੇਰੀ ਪੱਠ ਆਪਣੇ ਕੋਲੇ, ਇਹ ਤੇ ਜੰਗਲਾ ਡਿੱਗ ਪਿਆ ਸੀਗਾ, ਇਹ ਵੀ ਆਪਾਂ ਕਿਸ ਤੋਂ ਲਿਆਂਦੀ ਆ ਵੀਰ ਤੋਂ। ਇਹ ਤਿੰਨੋਂ ਜਾਨਵਰ ਨਵੇਂ ਆ ਆਪਣੇ ਕੋਲੇ, ਤੇ ਬਾਕੀ ਸਾਰੇ ਜਾਨਵਰ ਆਪਣੇ ਉਹੀ ਆ। ਆਹ ਨਾਗਰੀ ਬੱਕਰੀ ਵੀ ਉਹੀ ਆਪਣੇ ਕੋਲੇ, ਉਹ ਲਾਲ ਡੱਬੀ ਵੀ ਉਹੀ ਆਪਣੇ ਕੋਲੇ। ਇੱਕ ਆਪਣੀ ਉੱਚੇ ਮੱਥੇ ਵਾਲੀ ਐਕਸਪਾਇਰ ਹੋ ਗਈ ਸੀਗੀ ਬੱਕਰੀ, ਉਹ ਐਤਕੀ ਗਰਮੀ 'ਚ ਬਿਮਾਰ ਹੋ ਗਈ ਸੀਗੀ ਥੋੜ੍ਹੀ ਜਿਹੀ, ਉਹ ਉਹ ਵੀ ਬੁੜੀ ਹੋਈ ਪਈ ਸੀ ਬੱਕਰੀ, ਉਹ ਤੋਂ ਸੂਆ ਵੀ ਨਹੀਂ ਲਿਆ ਗਿਆ ਆਪਣੇ ਤੋਂ। ਬਾਕੀ ਆਪਣੀਆਂ ਸਾਰੀਆਂ ਬੱਕਰੀਆਂ ਉਹੀ ਆ। ਹਾਂ ਵੀ ਆਪਾਂ ਕਣਕਾਂ ਜਿਹੀਆਂ ਵੱਢਣ ਵੇਲੇ ਨਵੀਂ ਲਿਆਂਦੀ ਸੀਗੀ, ਆਪਾਂ ਲਾਈਵ 'ਚ ਦਿਖਾਇਆ ਹੋਊ ਤੁਹਾਨੂੰ ਇੱਕ ਦੋ ਵਾਰੀ। ਇਹ ਬੱਕਰੀ ਆਪਣੀ ਆਪਣੇ ਯਾਰ ਬੇਲੀ ਕੋਲੋਂ ਹੀ ਲਈ ਆ ਕਿਤੋਂ, ਉਹ ਲਾਲ ਡੱਬੀਆਂ ਦਾ ਸ਼ੌਕੀਨ ਆ, ਉਹਦੇ ਕੋਲ ਕਾਲੀ ਸੀਗੀ, ਉਹ ਤੋਂ ਆਪਾਂ ਲੈ ਲਈ। ਇਹ ਪੱਠ ਸੂਈ ਹੋਈ ਹੈ ਵੀ ਬੱਕਰੀ, ਪੱਠ ਇਹਦੀ ਆਪਣੀ ਉੱਥੇ ਆਈ ਹੋਈ ਆ ਪੋਜੀਸ਼ਨ 'ਤੇ, ਤੁਹਾਨੂੰ ਦੱਸਿਆ ਮੇਲੇ 'ਚ ਧਨੌਲੇ 'ਚ। ਤੇ ਬਾਕੀ ਆ ਵੀ ਬੱਕਰੀਆਂ ਆਪਣੀਆਂ ਪਿਛਲੇ ਸਾਲ ਦੀਆਂ ਆ, ਤਾਂ ਦੋ ਦੰਦ ਪੱਠ ਆਪਣੀ ਖੁਸ਼ਰੂ, ਇਹ ਸੂਣ ਵਾਲੀ ਆ। ਜਿਹੜੀਆਂ ਆਪਣੀਆਂ ਉਦੋਂ ਪੱਠਾਂ ਸੀਗੀਆਂ, ਇਹ ਚਾਰ ਦੰਦ ਲਾਈ ਜਾਂਦੀ ਆ ਹੁਣ, ਇੱਕ ਦੰਦ ਤੋੜ ਗਈ ਤੇ ਇਹਦੇ ਰਹਿ ਗਏ ਪੰਦਰਾਂ ਕੁ ਦਿਨ ਸੂਣ ਦੇ। ਆਹ ਇਹਦੀ ਮਾਂ ਹੀ ਆ, ਦੇਖੀ ਸੀਗੀ ਤੁਸੀਂ ਪਿਛਲੇ ਸੂਏ ਵੀ। ਇਹ ਐਤਕੀ ਬੱਚੇ ਤਿੰਨ ਦਿੱਤੇ ਸੀਗੇ ਇਹਨੇ, ਬੱਚੇ ਤਿੰਨੇ ਹੀ ਵੇਚਤੇ ਸੀਗੇ ਆਪਾਂ। ਤੇ ਆਹ ਆਪਣੀ ਕੋਬਰੇ ਦੀ ਮਾਂ ਪਿਛਲੇ ਸਾਲ ਸੂਈ ਸੀਗੀ, ਜਾਣੀ ਕਿ ਐਤਕੀ ਦੋ ਹਜ਼ਾਰ ਪੱਚੀ 'ਚ, ਤੇ ਹੁਣ ਫੇਰ ਸੂਈ ਹੋਈ ਆ, ਕੈਰੀ ਪੱਠ ਇਹਦੇ ਮਗਰ। ਪਿਛਲੇ ਸਾਲ ਬੱਚੇ ਦੋ ਸੀ, ਜਿਹੜਾ ਉਹ ਕੋਬਰਾ ਬੱਚਾ ਬੈਠਾ ਇਸੇ ਦੀ ਸੀਗਾ, ਇੱਧਰਲਾ ਆਪਣਾ ਆਹ ਕਾਲਾ ਬੱਚਾ ਇਹ ਬੈਠਾ। ਨਹੀਂ ਨਹੀਂ, ਡੱਬੇ ਬੱਚੇ ਇਹ ਆਪਣੀ ਆਪਦੀ ਆ। ਆਹ ਉਹ ਡੱਬਾ ਬੱਚਾ ਲਿਆ ਹੋਇਆ, ਜਿਹੜਾ ਲਾਲ ਡੱਬਾ ਬੱਚਾ, ਉਹ ਆਪਾਂ ਲਿਆ ਹੋਇਆ, ਉਹ ਬਾਗ ਵਾਲੀ ਲਾਈਨ ਦਾ ਹੀ ਆ ਲਾਲ ਡੱਬੇ ਬੱਕਰੇ ਦਾ। ਇਹ ਬੱਚਾ ਆਪਾਂ ਲਿਆ ਸੀਗਾ ਹਰਵਿੰਦਰ ਤੋਂ, ਤੇ ਬਸ ਲਿਹਾਜ਼ ਵਜੋਂ ਹੁਣ ਦੇ ਤਾ ਆਪਾਂ ਨੂੰ, ਕਹਿੰਦਾ ਕੋਈ ਗੱਲ ਨਹੀਂ ਪਾਲ ਲੈ ਕਹਿੰਦਾ ਤੂੰ, ਤੇ ਯਾਰੀ ਦੋਸਤੀ ਆ, ਕਹਿੰਦਾ ਯਾਰ ਹੋਰ ਕਿਸੇ ਨੂੰ ਵੇਚ ਦਿਆਂ ਕਹਿੰਦਾ ਦੂਰ ਜਾਊਗਾ ਬੱਚਾ, ਬੱਚਾ ਚੰਗਾ ਮੈਨੂੰ ਕਹਿੰਦਾ ਤੂੰ ਰੱਖ ਲਾ ਪਾਲ ਲਾ। ਤੇ ਆਪਾਂ ਤਾਂ ਤਿਆਰ ਕਰੀ ਜਾਂਦੇ ਹਾਂ ਇਹਨੂੰ। ਅਤੇ ਬਾਕੀ ਐਤਕੀ ਸਾਂਭ ਸੰਭਾਲ ਵਧੀਆ ਕੀਤੀ ਹੈ ਬੱਕਰੀਆਂ ਦੀ ਆਪਾਂ, ਅਤੇ ਵਾਹਿਗੁਰੂ ਨੇ ਵਧੀਆ ਸਾਰੀਆਂ ਬੱਕਰੀਆਂ ਘੈਂਟ ਸੂਈਆਂ ਆਪਣੀਆਂ, ਰਿਜ਼ਲਟ ਵੀ ਬਹੁਤ ਚੰਗੇ ਆਏ ਆ। ਅਤੇ ਸੂਈਆਂ ਹੋਈਆਂ ਬੱਕਰੀਆਂ ਦੇਖ ਲਓ ਤੁਸੀਂ, ਐਂ ਕੋਈ ਕਹਿ ਨਹੀਂ ਸਕਦਾ ਵੀ ਬੱਕਰੀਆਂ ਸੂਈਆਂ ਐਂ ਪਈਆਂ। ਦੇਖ ਲਓ, ਇੱਕ ਫੀਡ ਫੂਡ ਬਹੁਤ ਚਾਰੀ ਆ ਬੱਕਰੀਆਂ ਨੂੰ, ਅਤੇ ਐਂ ਪਈਆਂ ਸੁੰਬਿਆਂ ਵਰਗੀਆਂ। ਸੂਈਆਂ ਬੱਕਰੀਆਂ ਦਾ ਵੀ ਪਤਾ ਨਹੀਂ ਲੱਗਦਾ। ਅਤੇ ਬਾਕੀ ਇਹ ਪੱਠਾਂ ਸੂਣ ਵਾਲੀਆਂ ਆਪਣਾ ਗਾਂ, ਰਿਜ਼ਲਟ ਇਹ ਵੀ ਵਧੀਆ ਦੇਣੀ ਆ। ਆਹ ਵੇਖੋ, ਇਹ ਵੀ ਢਾਈ ਮਹੀਨਿਆਂ ਦੀ ਗੱਭਣ ਹੋ ਗਈ, ਥੋੜ੍ਹਾ ਥੋੜ੍ਹਾ ਦੁੱਧ ਲੇਵਾ ਬਣਾਉਣ ਲੱਗ ਗਈ ਇਹ। ਅਤੇ ਬਾਕੀ ਇਹਦੇ ਰਹਿ ਕੇ ਪੰਦਰਾਂ ਕੁ ਦਿਨ ਇਹਦਾ ਪੂਰਾ ਹੀ ਬਣਾ ਗਈ ਲੇਵਾ, ਅਤੇ ਪੰਦਰਾਂ ਕੁ ਦਿਨਾਂ 'ਚ ਹੋਰ ਵੱਧ ਲਾਉਣ ਲੱਗ ਜੂ। ਇੱਕ ਉਹ ਬੈਠੀ ਆ ਪੱਠ ਆਹਾ, ਇਹ ਵੀ ਢਾਈ ਮਹੀਨਿਆਂ ਦੀ ਗੱਭਣ ਹੋ ਗਈ। ਅਤੇ ਆਹ ਪੱਠਾਂ ਤਿਆਰ ਹੋਈ ਜਾਂਦੀਆਂ। ਆਹ ਵੀ ਹੋ ਗਈ ਤਕਰੀਬਨ ਸਾਢੇ ਕੁ ਚੌਂਤੀ ਪੈਂਤੀ ਇੰਚ ਦੇ ਘਰਾਂ 'ਚ, ਸਾਢੇ ਕੁ ਚੌਂਤੀ ਇੰਚ ਆ ਇਹ, ਅਤੇ ਦੋ ਦੰਦ ਲਾ ਗਈ ਇਹ ਵੀ। ਇਹਨੇ ਥੋੜ੍ਹੀ ਜਿਹੀ ਗਰੋਥ ਘੱਟ ਕਰੀ ਆ, ਪਰ ਐਂ ਵੀ ਪੱਠ ਚੰਗੀ ਆ, ਪੇਟੇ ਪੂਟੇ ਦੀ ਭਾਰੀ ਆ। ਅਤੇ ਆਹ ਹੁਣ ਠੰਡ ਲੰਘੀ ਤੋਂ ਮਗਰੋਂ, ਲੋਹੜੀ ਤੋਂ ਮਗਰੋਂ ਇਹਨਾਂ 'ਤੇ ਆਪਾਂ ਲਾਵਾਂਗੇ ਝੁੱਟੀ ਸਮਾਰ ਕੇ ਇਹਨਾਂ ਨੂੰ ਫੀਡ ਫੂਡ 'ਤੇ, ਕਣਕ ਕੁਣਕ 'ਤੇ, ਅਤੇ ਕਰਾ ਦਿਆਂਗੇ ਕੱਦ ਇਹਨਾਂ ਦਾ ਵਧੀਆ। ਅਤੇ ਆਹ ਪੱਠ ਵੀ ਹੋ ਗਈ ਆਪਣੀ ਤੇਤੀ, ਸਾਢੇ ਤੇਤੀ, ਨਾ ਬੱਗੂ ਮਰੀ ਗਿਆ ਇਹਨਾਂ ਦੇ, ਸਾਢੇ ਤੇਤੀ ਹੋ ਗਈ ਇਹ ਵੀ ਪੱਠ। ਅਤੇ ਆਹ ਪੱਠ ਵੀ ਹੋ ਗਈ ਆਪਣੀ ਬੱਤੀ, ਸਾਢੇ ਬੱਤੀ ਇੰਚ ਤੋਂ ਉੱਪਰ, ਬੱਤੀ ਕੁ ਇੰਚ ਮਿਣੀ ਸੀਗੀ, ਹੋ ਗਿਆ ਹੋਊਗਾ ਮਹੀਨਾ, ਹੋਰ ਵੱਧ ਗਈ ਹੋਊਗੀ ਅੱਧਾ ਇੰਚ ਇਹ। ਅਤੇ ਪੱਠ ਇਹ ਵੀ ਚੰਗੀ ਹੈ, ਆਪਣੇ ਕਾਲੂ ਦੀ ਆ ਪੱਠ ਇਹ ਵੀ। ਅਤੇ ਬਾਕੀ ਇੱਕ ਪੱਠ ਰੱਖੀ ਆਪਾਂ, ਦੂਜੇ ਸਾਰੇ ਜਾਨਵਰ ਸੇਲ ਹੋ ਗਏ ਆਪਣੇ ਕੋਲ, ਇਕੱਲੀ ਐਸੇ ਬੱਕਰੀ ਦੀ ਪੱਠ ਰੱਖੀ ਆ ਆਪਾਂ। ਬੱਕਰੀ ਵੀ ਬਹੁਤ ਚੰਗੀ ਹੈ ਇਹ, ਦੁੱਧ ਦੱਧ ਨੂੰ ਵੀ ਬਹੁਤ ਚੰਗੀ ਹੈ ਬੱਕਰੀ ਇਹ, ਅਤੇ ਬਾਕੀ ਰਿਜ਼ਲਟ ਵੀ ਬਹੁਤ ਟੌਪ ਦਾ ਕੱਢਿਆ ਇਹਨੇ, ਪੱਠ ਬਹੁਤ ਚੰਗੀ ਦਿੱਤੀ ਹੈ ਇਹਨੇ, ਝੋਲੀ ਝੋਲੀ ਬਹੁਤ ਆ ਪੱਠ ਦੇ। ਬਾਕੀ ਇਹ ਵੀ ਬੱਕਰੀ ਬਹੁਤ ਦੁੱਧ ਵਾਲੀ ਆ, ਹੁਣੀ ਪੱਠਾਂ ਚੰਗਾ ਕੇ ਅੰਦਰ ਵਾੜੀਆਂ। ਅਤੇ ਨਾ ਨਾ ਲਾਲ ਡੱਬੀ ਹੈਗੀ ਆ ਹਰਜੋਤ, ਆਹ ਸੀਗੀ, ਹੁਣ ਇਰਾਦਾ ਬਦਲਤਾ ਯਾਰ, ਹੁਣ ਦਿੰਦੇ ਨਹੀਂ। ਪਹਿਲਾਂ ਇਰਾਦਾ ਸੀਗਾ, ਮੈਂ ਕਿਹਾ ਚੱਲ ਕਿਸੇ ਨੂੰ ਦੇ ਦਿਆਂਗੇ। ਅਤੇ ਆਹ ਬੈਠੀ ਆ ਬੱਕਰੀ ਇਹ, ਅਤੇ ਇਹਨੂੰ ਦੇਖਦੇ ਹਾਂ ਹੁਣ ਨਾ ਥੋੜ੍ਹੀ ਜਿਹੀ ਇਹਨੂੰ ਕਰਾਂਗੇ ਫੀਡ ਫੂਡ ਚਾਲੂ ਇਹਦੀ, ਰਹੀ ਨਹੀਂ ਬੱਕਰੀ ਇਹ। ਅਤੇ ਮਤਲਬ ਲਵਾਈ ਤਾਂ ਸੀਗੀ, ਪਤਾ ਨਹੀਂ ਹੀਟ ਹੂਟ ਕੱਚੀ ਸੀਗੀ ਕਿਵੇਂ, ਸਾਡੇ ਹਿਸਾਬ ਨਾਲ ਤਾਂ ਹੋ ਜਾਂਦੀ ਉਹਨੂੰ ਇਹ ਢਾਈ ਪੌਣੇ ਤਿੰਨ ਮਹੀਨੇ ਦੀ ਗੱਭਣ, ਅਤੇ ਪਰ ਬੱਕਰੀ ਖਾਲੀ ਆ ਇਹ ਹੁਣ। ਫਿਰ ਹੁਣ ਇਹਦੀ ਟਾਲ ਹੀ ਕੱਢਤੀ, ਹੁਣ ਇਹਨੂੰ ਜੇ ਹੁਣ ਲਵਾਉਂਦੇ ਤਾਂ ਫਿਰ ਗਰਮੀ 'ਚ ਸੂਊ ਇਹ, ਜਮਾਂ ਖਰਾਬ ਹੋ ਜੂ ਕੰਮ। ਅਤੇ ਹੁਣ ਇਹਦੀ ਸੇਵਾ ਕਰਾਂਗੇ ਦੋ ਢਾਈ ਮਹੀਨੇ, ਤੇ ਇਹਨੂੰ ਕਣਕਾਂ ਵੱਢਣ ਵੇਲੇ ਲਵਾਵਾਂਗੇ, ਉਦੋਂ ਲਵਾ ਕੇ ਫਿਰ ਇਹ ਗਾਹਾਂ ਸੂ ਪਊਗੀ ਨੌਵੇਂ ਦਸਵੇਂ ਮਹੀਨੇ 'ਚ। ਅਤੇ ਉਹੀ ਹਿਸਾਬ ਨਾਲ ਇਹਨੂੰ ਨਾ ਹੁਣ ਇਹਦੀ ਸੇਵਾ ਪਾਣੀ ਕਰਾਂਗੇ, ਇਹਨੂੰ ਖੂਨ ਖਾਨ ਚੈੱਕ ਕਰਾ ਕੇ ਇਹਨਾਂ ਦਾ ਲੋਹੜੀ ਤੋਂ ਮਗਰੋਂ ਫਿਰ ਇਹਨੂੰ ਦਿੰਦੇ ਹਾਂ ਡਾਈਟ ਡੂਟ ਸਮਾਰ ਕੇ, ਅਤੇ ਇੱਕ ਸੂਆ ਲੈ ਲਾਂਗੇ ਤੋਂ ਆਪਾਂ ਕਾਲੂ ਤੋਂ ਹੀ, ਰਿਜ਼ਲਟ ਵਧੀਆ ਆਉਂਦਾ। ਅਤੇ ਹੁਣ ਦਿੰਦੇ ਨਹੀਂ ਆਪਾਂ, ਬੱਕਰੀ ਬੁੜੀ ਹੋਈ ਪਈ ਆ ਯਾਰ, ਕਈ ਵਾਰੀ ਅਗਲੇ ਨੇ ਨਾ ਸਾਂਭੀ ਸੂੰਭੀ ਯਾਰ, ਤੇ ਅਗਲਾ ਬੱਕਰੀ ਮਾਰ ਦੂਗਾ ਤੇ ਆਪਾਂ ਕਾਹਨੂੰ ਪਾਪ ਕਰਾਉਣਾ ਯਾਰ। ਹਾਂ, ਪੱਠ ਦੇ ਲਾ ਦੇ ਬੈਟਮੇਟ, ਇੱਕ ਐਮ ਐਲ ਲਾ ਦੇ ਉਹਦੇ, ਬੈਟਮੇਟ ਆ ਜੂਗੀ ਹੀਟ 'ਚ ਉਹ, ਤੇ ਪਤਾ ਲੱਗ ਜੂਗਾ ਕੀ ਬਣਦਾ। ਬੈਟਮੇਟ ਲਾ ਦੇ, ਇੱਕ ਐਮ ਐਲ ਵਾਧੂ ਆ, ਦੋ ਐਮ ਐਲ ਆਊਗਾ ਇੰਜੈਕਸ਼ਨ, ਉਦੋਂ ਘੱਟ ਤਾਂ ਆਉਂਦਾ ਨਹੀਂ ਉਹ। ਇੱਕ ਐਮ ਐਲ ਲਾ ਦੇ ਤੂੰ, ਇੱਕ ਐਮ ਐਲ ਮੈਨੂੰ ਦੇ ਦੇ, ਕੋਈ ਗੱਲ ਨਹੀਂ, ਉਹ ਹਿਸਾਬ ਦੇਖ ਲਾਂਗੇ ਆਪਾਂ। ਹਰਵਿੰਦਰ ਸਿੱਧੂ ਕੋਲੇ ਫੋਨ ਆਈ ਜਾਂਦਾ। ਚਲੋ ਠੀਕ ਆ ਦੋਸਤੋ, ਫਿਰ ਅੱਜ ਲਈ ਇੰਨੀ ਕਾਫੀ, ਤੇ ਕੱਲ੍ਹ ਨੂੰ ਰਹੋ ਸਾਢੇ ਕੁ ਸੱਤ ਕਾਇਮ, ਫਿਰ ਕੱਲ੍ਹ ਨੂੰ ਲਾਵਾਂਗੇ ਝੁੱਟੀ ਲਾਈਵ ਤੇ। ਫੋਨ ਆਈ ਜਾਂਦੇ ਆ, ਪਹਿਲਾਂ ਵੀ ਇੱਕ ਵਾਰੀ ਆ ਹਟ, ਦੁਬਾਰੇ ਫੇਰ ਆ ਗਿਆ ਫੋਨ ਰਿਸ਼ਤੇਦਾਰਾਂ ਦਾ। ਚਲੋ ਮੈਂ ਗੱਲਬਾਤ ਕਰ ਲਾਂ ਕੀ ਕਹਿੰਦੇ ਆ, ਤੇ ਕੱਲ੍ਹ ਨੂੰ ਰਹੋ ਕਾਇਮ, ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਲਾਈਵ 'ਚ। ਤੇ ਜਿੰਨੇ ਵੀ ਵੀਰ ਦੇਖਦੇ ਆ ਆਪਾਂ ਨੂੰ, ਤੇ ਉਹਨਾਂ ਨੂੰ ਫਿਰ ਕਹਿਣਾ ਚਾਹੁੰਦਾ ਮੈਂ ਵੀ ਜ਼ਰੂਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਕੋਈ ਬੱਕਰੀ ਪਾਲਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਜ਼ਰੂਰ ਆਪਣੇ ਨਾਲ ਸਾਂਝਾ ਕਰਿਆ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤੇ ਵੀਡੀਓ ਪਾਉਂਦੇ ਰਹਿੰਦੇ ਹਾਂ ਆਪਾਂ ਜਾਣਕਾਰੀ ਵਾਲੀਆਂ, ਤੇ ਉਹ ਵੀ ਦੇਖਦੇ ਰਿਹਾ ਕਰੋ, ਤੇ ਨਾਲੇ ਉਹਨਾਂ ਨੂੰ ਕਰਦੇ ਰਿਹਾ ਕਰੋ ਤੁਸੀਂ ਸ਼ੇਅਰ। ਤੇ ਧੰਨਵਾਦ ਜੀ ਸਾਰੇ ਦੋਸਤਾਂ ਮਿੱਤਰਾਂ ਦਾ।